ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਾਣੀ ਭਾਈ ਗੁਰਦਾਸ ਭੱਲੇ ਕੀ ਕਬਿੱਤ ਸਵਈਏ ਸੋਰਠਾ। ਆਦ ਪੁਰਖ ਆਦੇਸ ਓਨਮ ਸਰੀ ਸਤਿਗੁਰ ਚਰਨ, ਘਟ ਘਟ ਕਾ ਪਰਵੇਸ, ਏਕ ਅਨੇਕ ਵਿਵੇਕ ਸਸ। ਦੋਹਰਾ। ਓਨਮ ਸਰੀ ਸਤਿਗੁਰ ਚਰਨ, ਆਦ ਪੁਰਖ ਆਦੇਸ, ਏਕ ਅਨੇਕ ਵਿਵੇਕ ਸਸ, ਘਟ ਘਟ ਕਾ ਪਰਵੇਸ। ਛੰਦ। ਘਟ ਘਟ ਕਾ ਪਰਵੇਸ, ਸੇਸ ਪਹਿ ਕਹਿਤ ਨ ਆਵੈ, ਨੇਤ ਨੇਤ ਕਹਿ ਨੇਤ, ਵੇਦ ਬੰਦੀ ਜਨ ਗਾਵੈ। ਆਦ ਮੱਧ ਅਰ ਅੰਤ, ਹੁਤੇ ਹੁਤ ਹੈ ਪੁਨ ਹੋਨਮ। ਆਦ ਪੁਰਖ ਆਦੇਸ, ਚਰਨ ਸਰੀ ਸਤਿਗੁਰ ਓਨਮ। ਆਦ ਮੱਧ ਅਰ ਅੰਤ, ਹੁਤੇ ਹੁਤ ਹੈ ਪੁਨ ਹੋਨਮ। ਆਦ ਪੁਰਖ ਆਦੇਸ, ਚਰਨ ਸਰੀ ਸਤਿਗੁਰ ਓਨਮ। ਸਨਮਾਨਯੋਗ ਸਾਧ ਸੰਗਤ ਜੀਓ, ਜੋ ਸਿੱਖ ਧਰਮ ਦੇ ਵਿੱਚ ਭਾਈ ਗੁਰਦਾਸ ਜੀ ਜੋ ਹੋਏ ਨੇ, ਉਹਨਾਂ ਨੂੰ ਵੇਦ ਵਿਆਸ ਦੀ ਉਪਾਧੀ ਦੇ ਨਾਲ ਸਨਮਾਨਿਆ ਜਾਂਦਾ ਹੈ। ਦਾਸ ਭਾਈ ਗੁਰਦਾਸ ਜੀ ਵੱਲੋਂ ਜੋ ਕਬਿੱਤ ਸਵਈਆਂ ਦੇ ਰੂਪ ਵਿੱਚ ਗੁਰਮਤਿ ਦੇ ਚਾਨਣ ਥੱਲੇ, ਗੁਰਬਾਣੀ ਦੀ ਰੋਸ਼ਨੀ ਥੱਲੇ ਜੋ ਉਹਨਾਂ ਨੇ ਅਕਾਲ ਪੁਰਖ ਦੀ ਸਿਫਤ ਕੀਤੀ ਹੈ, ਗੁਰੂ ਸਾਹਿਬਾਨ ਦੀ, ਗੁਰੂ ਦੀ, ਸਤ ਸੰਗਤ ਦੀ, ਸੇਵਾ ਦੀ ਕੀ ਮਹਾਨਤਾ ਹੈ, ਉਹਦੇ ਬਾਬਤ ਜੋ ਉਹਨਾਂ ਨੇ ਆਪਣੀ ਰਚਨਾ ਦੇ ਵਿੱਚ ਸਿੱਖ ਸੰਗਤ ਨੂੰ ਔਰ ਪੂਰੀ ਮਨੁੱਖਤਾ ਨੂੰ ਜੋ ਜਾਣਕਾਰੀ ਦਿੱਤੀ ਹੈ, ਉਹਦੇ ਬਾਬਤ ਜੋ ਭਾਈ ਗੁਰਦਾਸ ਜੀ ਦੇ ਕਵਿਤ ਸਵਈਏ ਨੇ, ਉਹਨਾਂ ਦੀ ਵਿਚਾਰ ਆਪ ਜੀ ਦੇ ਨਾਲ ਸਾਂਝੀ ਕਰਨ ਦਾ ਯਤਨ ਕਰਨ ਜਾ ਰਿਹਾ ਹਾਂ। ਸੋ ਆਪ ਸੰਗਤ ਨੇ ਆਸੀਸ ਬਖਸ਼ਿਸ਼ ਕਰਨੀ ਕਿ ਸਤਿਗੁਰੂ ਜੀ ਆਪ ਕਿਰਪਾ ਕਰਕੇ ਇਹ ਜੋ ਸੇਵਾ ਹੈ ਸਤਿਗੁਰੂ ਆਪ ਸੰਪੂਰਨ ਕਰਵਾ ਲੈਣ। ਭਾਈ ਗੁਰਦਾਸ ਜੀ, ਜਿਨ੍ਹਾਂ ਦਾ ਜਨਮ ਗੋਇੰਦਵਾਲ ਦੀ ਧਰਤੀ ਤੇ ਹੋਇਆ, ਭਾਈ ਗੁਰਦਾਸ ਜੀ ਦੇ ਵੱਡੇ ਵਡੇਰੇ ਬਾਸਰ ਕੇ ਗਿੱਲਾਂ ਦੇ ਰਹਿਣ ਵਾਲੇ ਸਨ। ਜਿਸ ਵਕਤ ਗੁਰੂ ਅਮਰਦਾਸ ਸਾਹਿਬ ਜੀ ਨੇ ਗੋਇੰਦਵਾਲ ਦੀ ਧਰਤੀ ਤੇ ਸਤਿਗੁਰੂ ਜੀ ਨੇ ਇਹ ਨਗਰ ਨੂੰ ਵਸਾਉਣਾ ਕੀਤਾ ਹੈ, ਭਾਈ ਗੁਰਦਾਸ ਜੀ ਦੇ ਵੱਡੇ ਵਡੇਰੇ ਜਾਂ ਇਉਂ ਕਹਿ ਲਈਏ ਕਿ ਗੁਰੂ ਅਮਰਦਾਸ ਸਾਹਿਬ ਜੀ ਦਾ ਪਰਿਵਾਰ, ਸਤਿਗੁਰੂ ਜੀ ਦੇ ਭਰਾਤਾ, ਉਹ ਵੀ ਗੋਇੰਦਵਾਲ ਦੀ ਧਰਤੀ ਤੇ ਆ ਕੇ ਵਸਣ ਲੱਗ ਪਏ ਨੇ। ਇੱਥੇ ਗੋਇੰਦਵਾਲ ਦੀ ਧਰਤੀ ਤੇ ਭਾਈ ਗੁਰਦਾਸ ਜੀ ਦਾ ਜਨਮ ਹੋਇਆ। ਬਚਪਨ ਤੋਂ ਹੀ ਗੁਰਮਤਿ ਦੀ ਰਹਿਣੀ ਬਹਿਣੀ, ਗੁਰੂ ਅਮਰਦਾਸ ਸਾਹਿਬ ਜੀ ਦੀ ਸੰਗਤ ਦਾ ਅਸਰ ਭਾਈ ਗੁਰਦਾਸ ਜੀ ਦਾ ਰੁਝਾਨ ਗੁਰਮਤਿ ਵਾਲੇ ਪਾਸੇ ਹੋਇਆ। ਗੁਰੂ ਸਾਹਿਬ ਜੀ ਦੇ ਕੋਲੋਂ ਭਾਈ ਗੁਰਦਾਸ ਜੀ ਨੇ ਗੁਰਮੁਖੀ ਵਿੱਦਿਆ ਦੀ ਦਾਤ ਪ੍ਰਾਪਤ ਕੀਤੀ। ਭਾਈ ਗੁਰਦਾਸ ਜੀ ਨੇ ਹੋਰ ਅਨੇਕ ਭਾਸ਼ਾਵਾਂ, ਜਿਹਦੇ ਵਿੱਚ ਸੰਸਕ੍ਰਿਤ, ਫਾਰਸੀ, ਅਰਬੀ ਆਦਿ ਭਾਸ਼ਾਵਾਂ ਦਾ ਗਿਆਨ ਪ੍ਰਾਪਤ ਕੀਤਾ, ਕਿਉਂਕਿ ਗੋਇੰਦਵਾਲ ਦੀ ਧਰਤੀ ਤੇ ਗੁਰੂ ਅਮਰਦਾਸ ਸਾਹਿਬ ਜੀ ਦੇ ਕੋਲ ਵੱਖ-ਵੱਖ ਮੱਤਾਂ ਮਤਾਂਤਰਾਂ ਦੇ ਜੋ ਸਾਧ, ਮਹਾਂਪੁਰਖ, ਜੋਗੀ ਜਾਂ ਵਿਦਵਾਨ, ਪੰਡਤ, ਬ੍ਰਾਹਮਣ, ਮੌਲਵੀ ਆਦਿ ਆਇਆ ਕਰਦੇ ਸੀ। ਉਹਨਾਂ ਦੀ ਸੰਗਤ ਦਾ ਅਸਰ ਕਿ ਭਾਈ ਗੁਰਦਾਸ ਜੀ ਵੱਖ-ਵੱਖ ਭਾਸ਼ਾਵਾਂ ਦੇ ਜਿੱਥੇ ਵਿਦਵਾਨ ਬਣੇ, ਉੱਥੇ ਅਧਿਆਤਮਿਕਤਾ ਦਾ ਵੀ ਉਹਨਾਂ ਨੇ ਬਹੁਤ ਸਾਰਾ ਜਿਹੜਾ ਡੂੰਘਾ ਗਿਆਨ ਹੈ ਉਹ ਪ੍ਰਾਪਤ ਕੀਤਾ। ਗੁਰੂ ਦੀ ਬਖਸ਼ਿਸ਼ ਦੇ ਨਾਲ ਭਾਈ ਗੁਰਦਾਸ ਜੀ ਨੇ ਗੁਰੂ ਘਰ ਦੇ ਵਿੱਚ ਰਹਿ ਕੇ ਬਹੁਤ ਸਿੱਖੀ ਕਮਾਈ। ਗੁਰੂ ਅਮਰਦਾਸ ਸਾਹਿਬ ਜੀ ਭਾਈ ਗੁਰਦਾਸ ਜੀ ਨੂੰ ਵੱਖ-ਵੱਖ ਇਲਾਕਿਆਂ ਦੇ ਵਿੱਚ ਗੁਰਮਤਿ ਦਾ ਪ੍ਰਚਾਰ ਕਰਨ ਵਾਸਤੇ ਭੇਜਦੇ ਰਹੇ। ਸੋ ਇਸੇ ਤਰ੍ਹਾਂ ਭਾਈ ਗੁਰਦਾਸ ਜੀ ਨੇ ਕਾਂਚੀ, ਆਗਰਾ, ਮਥੁਰਾ, ਬੁਰਹਾਨਪੁਰ ਆਦਿ ਅਨੇਕ ਇਲਾਕਿਆਂ ਦੇ ਵਿੱਚ ਗੁਰਮਤਿ ਦਾ ਪ੍ਰਚਾਰ ਕਰਕੇ ਮਨੁੱਖਤਾ ਨੂੰ ਗੁਰਮਤਿ ਦੇ ਨਾਲ, ਸਿੱਖੀ ਦੇ ਨਾਲ ਜੋੜਿਆ ਔਰ ਦੂਰ ਦੁਰਾਡੇ ਇਲਾਕਿਆਂ ਵਿੱਚ ਭਾਈ ਗੁਰਦਾਸ ਜੀ ਨੇ ਸਿੱਖੀ ਦਾ ਬਹੁਤ ਪ੍ਰਚਾਰ ਕੀਤਾ ਹੈ। ਸੋ ਭਾਈ ਗੁਰਦਾਸ ਜੀ ਨੇ ਸਿੱਖੀ ਦੀ ਮਹਾਨਤਾ ਨੂੰ ਦਰਸਾਉਂਦਿਆਂ ਜੋ ਬਾਣੀ ਦੀ ਰਚਨਾ ਕੀਤੀ, ਜਿਹਨੂੰ ਕਬਿੱਤ ਸਵਈਏ ਜਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਰੂਪ ਵਿੱਚ ਉਹਨਾਂ ਨੇ ਬਾਣੀ ਉਚਾਰਨ ਕੀਤੀ, ਉਸ ਬਾਣੀ ਨੂੰ ਉਹਨਾਂ ਨੇ ਪੋਥੀਆਂ ਦੇ ਰੂਪ ਵਿੱਚ ਲਿਖਿਆ। ਸਿੱਖ ਸੰਗਤ ਦੇ ਪੁੱਛਣ ਤੇ ਕਿ ਕੀ ਭਾਈ ਗੁਰਦਾਸ ਜੀ ਦੀ ਬਾਣੀ ਨੂੰ ਪੜ੍ਹਨਾ ਚਾਹੀਦਾ ਹੈ, ਗੁਰੂ ਅਰਜਨ ਸਾਹਿਬ ਜੀ ਨੇ ਬਚਨ ਆਖੇ ਸੀ ਕਿ ਭਾਈ ਗੁਰਦਾਸ ਜੀ ਇੱਕ ਮਹਾਨ ਗੁਰਸਿੱਖ ਨੇ। ਇਹ ਜਿਵੇਂ ਸਨਾਤਨ ਧਰਮ ਦੇ ਵਿੱਚ ਬਿਆਸ ਨਾਮ ਦਾ ਇੱਕ ਵੇਦ ਬੜਾ ਮਸ਼ਹੂਰ ਹੋਇਆ ਹੈ। ਸਤਿਗੁਰੂ ਕਹਿਣ ਲੱਗੇ, ਸਿੱਖਾਂ ਦੇ ਵੇਦ ਵਿਆਸ ਨੇ, ਇਹਨਾਂ ਨੇ ਜਿੰਨੀ ਬਾਣੀ ਦੀ ਰਚਨਾ ਕੀਤੀ ਹੈ ਕੀਤੀ ਹੈ ਉਹ ਗੁਰਮਤ ਦੀ ਰੋਸ਼ਨੀ ਦੇ ਥੱਲੇ ਕੀਤੀ ਹੈ ਤੇ ਇਹਨਾਂ ਦੀ ਬਾਣੀ ਗੁਰਬਾਣੀ ਦੇ ਅਰਥ ਭਾਵ ਖੋਲਦੀ ਹੈ। ਇਸ ਕਰਕੇ ਇਹਨਾਂ ਦੀ ਬਾਣੀ ਜਿਹੜੀ ਹੈ ਉਹਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਕੁੰਜੀ ਜਾਣੋ। ਸਿਉਂ ਕਿਹਾ ਜਾ ਸਕਦਾ ਹੈ ਕਿ ਭਾਈ ਗੁਰਦਾਸ ਜੀ ਦੀ ਗੁਰਬਾਣੀ ਜੋ ਬਾਣੀ ਜੋ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਕੁੰਜੀ ਹੈ। ਸੋ ਉਹਨਾਂ ਦੀ ਬਾਣੀ ਦੇ ਵਿੱਚੋਂ ਕਬਿੱਤ ਸਵਈਆਂ ਦੀ ਜਿਹੜੀ ਵਿਚਾਰ ਹੈ ਉਹ ਦਾਸ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਿਹਾ ਹੈ। ਸੋ ਭਾਈ ਗੁਰਦਾਸ ਜੀ ਨੇ ਆਪਣੀ ਰਚਨਾ ਦੇ ਵਿੱਚ ਸੋਰਠੇ, ਦੋਹਰੇ, ਛੰਦ, ਕਬਿੱਤ ਔਰ ਸਵਈਆਂ ਦੀ ਜਿਹੜੀ ਉਹ ਵਰਤੋਂ ਕੀਤੀ ਹੈ। ਸੋ ਆਓ ਭਾਈ ਗੁਰਦਾਸ ਜੀ ਜਿਹੜੇ ਆਪਣੀ ਕਬਿੱਤ ਸਵਈਆਂ ਨੂੰ ਜੋ ਆਰੰਭਤਾ ਕਰਦੇ ਨੇ, ਉਹਨਾਂ ਦੀ ਆਰੰਭਤਾ ਦੇ ਵਿੱਚ ਉਹਨਾਂ ਨੇ ਪਹਿਲਾਂ ਸੋਰਠਾ ਲਿਖਿਆ, ਫਿਰ ਉਸ ਤੋਂ ਬਾਅਦ ਦੋਹਰਾ ਹੈ, ਫਿਰ ਛੰਦ ਹੈ। ਸੋ ਭਾਈ ਗੁਰਦਾਸ ਜੀ ਨੇ ਜੋ ਰਚਨਾ ਕੀਤੀ, ਆਓ ਉਹਦੀ ਵਿਚਾਰ ਸੰਖੇਪ ਰੂਪ ਵਿੱਚ ਆਪ ਸੰਗਤ ਨਾਲ ਸਾਂਝੀ ਕਰ ਸਕਾਂ। ਆਸੀਸ ਦੇਣੀ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ, ਅਦੁੱਤੀ ਹੈ, ਔਰ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹਰ ਇੱਕ ਜੀਵ ਦੇ ਵਿੱਚ ਸਮਾਇਆ ਹੋਇਆ ਹੈ, ਪਸਰਿਆ ਹੋਇਆ ਹੈ, ਔਰ ਉਸ ਵਾਹਿਗੁਰੂ ਜੀ ਦੀ ਪ੍ਰਾਪਤੀ ਸਤਿਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੇ ਨਾਲ ਹੁੰਦੀ ਹੈ। ਬਾਣੀ ਭਾਈ ਗੁਰਦਾਸ ਭੱਲੇ ਕੀ। ਭਾਈ ਗੁਰਦਾਸ ਜੀ ਜੋ ਭੱਲੇ ਕੁਲ ਦੇ ਵਿੱਚੋਂ ਨੇ, ਉਹਨਾਂ ਦੀ ਬਾਣੀ ਕਬਿੱਤ ਸਵਈਆਂ ਦੀ ਰੂਪ ਵਿੱਚ ਜਿਹੜੀ ਉਹਨਾਂ ਨੇ ਰਚਨਾ ਕੀਤੀ ਹੈ। ਕਬਿੱਤ ਸਵਈਏ, ਕਬਿੱਤ ਔਰ ਸਵਈਏ, ਇਹ ਇਸ ਬਾਣੀ ਦਾ ਨਾਮ ਹੈ। ਸੋਰਠਾ, ਸੋਰਠਾ ਛੰਦ ਹੈ। ਆਦ ਪੁਰਖ ਆਦੇਸ, ਓਨਮ ਸਰੀ ਸਤਿਗੁਰ ਚਰਨ, ਘਟ ਘਟ ਕਾ ਪਰਵੇਸ਼, ਏਕ ਅਨੇਕ ਵਿਵੇਕ ਸਸ। ਭਾਈ ਗੁਰਦਾਸ ਜੀ ਲਿਖਦੇ ਨੇ, ਆਦ ਪੁਰਖ ਆਦੇਸ। ਆਦ ਪੁਰਖ ਦਾ ਅਰਥ ਹੈ ਉਹ ਵਾਹਿਗੁਰੂ ਜਿਹੜਾ ਇਸ ਸ੍ਰਿਸ਼ਟੀ ਦੀ ਰਚਨਾ ਤੋਂ ਵੀ ਪਹਿਲਾਂ ਦਾ ਹੈ, ਜਿਹੜਾ ਆਦ ਹੈ, ਜਿਹੜਾ ਮੁੱਢ ਹੈ, ਮੂਲ ਹੈ, ਉਹ ਵਾਹਿਗੁਰੂ। ਆਦੇਸ਼, ਆਦੇਸ਼ ਦਾ ਅਰਥ ਹੈ ਨਮਸਕਾਰ। ਭਾਈ ਗੁਰਦਾਸ ਜੀ ਕਹਿੰਦੇ ਉਸ ਵਾਹਿਗੁਰੂ ਜੀ ਦੇ ਨੂੰ ਮੇਰੀ ਨਮਸਕਾਰ ਹੈ। ਓਨਮ ਸ੍ਰੀ ਸਤਿਗੁਰ ਚਰਨ, ਉਹ ਨਮ, ਇਹਦੇ ਅਰਥ ਕਈ ਵਿਦਵਾਨਾਂ ਨੇ ਭਲੀ ਪ੍ਰਕਾਰ ਕੀਤੇ ਨੇ ਕਿ ਚੰਗੀ ਤਰ੍ਹਾਂ ਉਸ ਵਾਹਿਗੁਰੂ ਦੇ ਚਰਨਾਂ ਤੇ ਮੇਰੀ ਨਮਸਕਾਰ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਉਹ ਜਿਹੜਾ ਵਾਹਿਗੁਰੂ ਹੈ, ਸਾਰਿਆਂ ਦੇ ਵਿੱਚ ਜਿਹੜਾ ਸੁਭਾਈਮਾਨ ਹੈ, ਸ਼ੋਭਨੀਕ ਹੈ, ਉਸ ਅਕਾਲ ਪੁਰਖ ਦੇ ਚਰਨਾਂ ਤੇ ਮੇਰੀ ਨਮਸਕਾਰ ਹੈ। ਘਟ ਘਟ ਕਾ ਪਰਵੇਸ਼, ਏਕ ਅਨੇਕ ਵਿਵੇਕ ਸਸ। ਭਾਈ ਗੁਰਦਾਸ ਜੀ ਨੇ ਇੱਕ ਉਦਾਹਰਣ ਦਿੱਤੀ।
ਕਹਿੰਦੇ ਜਿਵੇਂ ਅਨੇਕ ਘੜੇ ਨੇ, ਅਨੇਕਾਂ ਘੜਿਆਂ ਦੇ ਵਿੱਚ ਇੱਕੋ ਚੰਦਰਮਾ ਜਿਹੜਾ ਉਹ ਸਾਰਿਆਂ ਦੇ ਵਿੱਚ ਪ੍ਰਤੀਬਿੰਬ ਹੁੰਦਾ ਹੈ, ਪ੍ਰਤੀਬਿੰਬਤ ਹੁੰਦਾ ਹੈ, ਉਵੇਂ ਜਿਵੇਂ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਅਨੇਕ ਅਨੰਤ ਜਿਹੜੀ ਉਹਦੀ ਰਚਨਾ ਹੈ, ਸਾਰੀ ਰਚਨਾ ਦੇ ਵਿੱਚ ਉਹ ਸਮਾਇਆ ਹੋਇਆ ਪਰਮਾਤਮਾ ਹੈ। ਚੰਦਰਮਾ ਵਤ, ਚੰਦਰਮਾ ਦੀ ਤਰ੍ਹਾਂ ਜਿਹੜਾ ਪਰਮਾਤਮਾ ਇੱਕ ਹੁੰਦਿਆਂ ਅਨੇਕਤਾ ਦੇ ਵਿੱਚ ਸਮਾਇਆ ਹੋਇਆ ਹੈ, ਉਸ ਸਰਬ ਵਿਆਪਕ ਵਾਹਿਗੁਰੂ ਦੇ ਚਰਨਾਂ ਤੇ ਮੇਰੀ ਨਮਸਕਾਰ ਹੈ। ਦੋਹਰਾ। ਓਨਮ ਸਰੀ ਸਤਿਗੁਰ ਚਰਨ ਆਦਿ ਪੁਰਖ ਆਦੇਸ। ਭਾਈ ਗੁਰਦਾਸ ਜੀ ਕਹਿੰਦੇ ਨੇ, ਓਨਮ ਦਾ ਅਰਥ ਹੈ ਉਸ ਸ਼ੋਭਨੀਕ ਵਾਹਿਗੁਰੂ ਦੇ ਚਰਨਾਂ ਤੇ ਮੇਰੀ ਨਮਸਕਾਰ ਹੈ। ਸਤ ਦਾ ਅਰਥ ਸਦੀਵੀ, ਗੋ ਦਾ ਅਰਥ ਹਨੇਰਾ ਤੇ ਰੂ ਦਾ ਅਰਥ ਹੁੰਦਾ ਪ੍ਰਕਾਸ਼। ਉਹ ਜਿਹੜਾ ਸਤਿਗੁਰੂ ਦੇ ਰੂਪ ਵਿੱਚ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਕੇ ਗਿਆਨ ਦਾ ਪ੍ਰਕਾਸ਼ ਦੇਣ ਵਾਲਾ ਵਾਹਿਗੁਰੂ ਹੈ, ਸ਼ੋਭਨੀਕ ਸਰੂਪ ਵਾਲਾ ਹੈ, ਉਹਦੇ ਚਰਨਾਂ ਤੇ ਮੇਰੀ ਨਮਸਕਾਰ ਹੈ। ਆਦਿ ਪੁਰਖ ਆਦੇਸ, ਉਹ ਜਿਹੜਾ ਵਾਹਿਗੁਰੂ ਸਾਰਿਆਂ ਦਾ ਆਦਿ ਹੈ, ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ, ਉਹਦੇ ਚਰਨਾਂ ਤੇ ਮੇਰੀ ਨਮਸਕਾਰ ਹੈ। ਏਕ ਅਨੇਕ ਵਿਵੇਕ ਸਸ, ਜੋ ਇੱਕ ਚੰਦਰਮਾ ਵਾਂਗ ਇੱਕ ਹੁੰਦਿਆਂ ਹੋਇਆਂ ਵੀ ਅਨੇਕ ਹਿਰਦਿਆਂ ਰੂਪੀ ਘੜਿਆਂ ਦੇ ਵਿੱਚ ਵਿਆਪਕ ਸੁਭਾਈਮਾਨ ਹੈ, ਸਮਾਇਆ ਹੋਇਆ ਹੈ, ਉਸ ਵਾਹਿਗੁਰੂ ਦੇ ਚਰਨਾਂ ਤੇ ਮੇਰੀ ਨਮਸਕਾਰ ਹੈ। ਛੰਦ। ਘਟ ਘਟ ਕਾ ਪਰਵੇਸ ਸੇਸ ਪੈ ਕਹਿਤ ਨ ਆਵੈ। ਅੱਗੇ ਛੰਦ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਉਹ ਵਾਹਿਗੁਰੂ ਅਕਾਲ ਪੁਰਖ ਜਿਹੜਾ ਇੱਕ ਹੁੰਦਿਆਂ ਵੀ ਹਰ ਇੱਕ ਹਿਰਦੇ ਦੇ ਵਿੱਚ, ਘਟ ਘਟ ਕਾ ਪ੍ਰਵੇਸ਼, ਜਿਹਦਾ ਪ੍ਰਵੇਸ਼ ਹਰ ਹਿਰਦੇ ਦੇ ਵਿੱਚ ਹੈ, ਜਿਹੜਾ ਅਨੇਕ ਅਨੰਤ ਕਾਇਨਾਤ ਦੇ ਵਿੱਚ ਸਮਾਇਆ ਹੋਇਆ ਵਾਹਿਗੁਰੂ, ਕਣ ਕਣ ਦੇ ਵਿੱਚ ਜਿਹੜਾ ਪਰਮਾਤਮਾ ਵਸਿਆ ਹੈ, ਸੇਸ ਪੈ ਕਹਿਤ ਨਾ ਆਵੈ, ਤੇ ਜਿਸ ਦੀ ਸ਼ੋਭਾ, ਜਿਸ ਦੀ ਵਡਿਆਈ ਕਰਦਿਆਂ ਸ਼ੇਸ਼ ਨਾਗ ਜਿਹੜਾ ਹੈ, ਉਹ ਵੀ ਉਹਦਾ ਅੰਤ ਨਹੀਂ ਪਾ ਸਕਿਆ। ਕਿਉਂਕਿ ਜਿਹੜੇ ਪੁਰਾਣੇ ਰਿਸ਼ੀ ਮੁਨੀ ਸੀ, ਉਹਨਾਂ ਦਾ ਇਹ ਕਥਨ ਹੈ ਕਿ ਜਿਹੜਾ ਸ਼ੇਸ਼ ਨਾਗ ਹੈ, ਉਹਦੇ ਮੁਖ ਦੇ ਵਿੱਚ ਹਜ਼ਾਰਾਂ ਜੀਭਾਂ ਨੇ, ਔਰ ਉਂਝ ਵੀ ਕਿਹਾ ਜਾਂਦਾ ਹੈ ਕਿ ਇੱਕ ਸੱਪ ਦੇ ਮੁਖ ਵਿੱਚ ਦੋ ਜੀਭਾਂ ਹੁੰਦੀਆਂ। ਸ਼ੇਸ਼ ਨਾਗ ਦਾ ਹਜ਼ਾਰ ਮੂੰਹ ਹੈ, ਹਜ਼ਾਰ ਮੂੰਹ, ਹਰ ਮੂੰਹ ਦੇ ਵਿੱਚ ਦੋ ਦੋ ਜੀਭਾਂ ਨੇ, ਤੇ ਇਉਂ ਕਿਹਾ ਜਾ ਸਕਦਾ ਹੈ ਕਿ ਦੋ ਹਜ਼ਾਰ ਉਹਦੀ ਰਸਨਾ ਹੈ, ਤੇ ਦੋ ਹਜ਼ਾਰ ਰਸਨਾ ਦੇ ਨਾਲ ਨਿਤ ਪਰਮਾਤਮਾ ਦਾ ਉਹ ਨਵਾਂ ਨਾਮ ਲੈਂਦਾ ਹੈ, ਪਰ ਅੱਜ ਤੱਕ ਉਸ ਪਰਮਾਤਮਾ ਦਾ ਅੰਤ ਨਹੀਂ ਪਾ ਸਕਿਆ। ਭਾਈ ਗੁਰਦਾਸ ਜੀ ਕਹਿੰਦੇ, ਉਹ ਵਾਹਿਗੁਰੂ ਜਿਹਦਾ ਹਰ ਹਿਰਦੇ ਦੇ ਵਿੱਚ ਪ੍ਰਵੇਸ਼ ਹੈ ਤੇ ਜਿਹਦਾ ਅੰਤ, ਜਿਹਦੀ ਵਡਿਆਈ ਸ਼ੇਸ਼ ਨਾਗ ਵੀ ਨਹੀਂ ਕਹਿ ਸਕਿਆ। ਨੇਤ ਨੇਤ ਕਹਿ ਨੇਤ ਵੇਦ ਬੰਦੀ ਜਨ ਗਾਵੈ।
ਨੇਤ ਦਾ ਅਰਥ ਹੈ ਨਾ ਇਤੀ, ਨਾ ਇਤੀ ਭਾਵ ਜਿਹੜੇ ਵੇਦ ਨੇ ਉਹਨਾਂ ਨੂੰ, ਉਹਨਾਂ ਦੀ ਰਚਨਾ ਕਰਨ ਵਾਲੇ ਜਿਹੜੇ ਭੱਟ ਜਨ ਨੇ ਜਾਂ ਜਿਹੜੇ ਉਸ ਵਕਤ ਦੇ ਵੇਦ ਨੇ ਜਾਂ ਭੱਟ ਨੇ ਜਿਨ੍ਹਾਂ ਨੇ ਇਹਨਾਂ ਗ੍ਰੰਥਾਂ ਦੀ ਰਚਨਾ ਕੀਤੀ, ਉਹ ਵੀ ਇੱਕ ਗੱਲ ਕਹਿੰਦੇ ਨੇ ਕਿ ਉਹ ਪਰਮਾਤਮਾ ਨੇਤ ਨੇਤ ਭਾਵ ਨਾ ਇਤੀ ਇਹ ਨਹੀਂ, ਭਾਵ ਜੋ ਅਸੀਂ ਵੇਦਾਂ ਦੇ ਵਿੱਚ ਕਹਿ ਦਿੱਤਾ ਹੈ ਇਹ ਉਹਦਾ ਅੰਤ ਨਹੀਂ ਹੈ, ਉਹ ਬੇਅੰਤ ਹੈ। ਜੋ ਅਸੀਂ ਬਿਆਨ ਕਰ ਦਿੱਤਾ ਹੈ ਉਹ ਇਹਦੇ ਤੋਂ ਪਰੇ ਹੈ। ਨੇਤ ਤੋਂ ਭਾਵ ਪਰੇ ਤੋਂ ਪਰੇ, ਜਿਹਦਾ ਅੰਤ ਨਹੀਂ ਪਾਇਆ ਜਾ ਸਕਦਾ। ਵੇਦ ਬੰਦੀ ਜਨ, ਵੇਦ ਦਾ ਅਰਥ ਹੈ ਜਿਹੜੇ ਇਹ ਚਾਰ ਵੇਦ ਨੇ, ਬੰਦੀ ਜਨ ਦਾ ਅਰਥ ਹੈ ਭੱਟ ਲੋਕ ਜਿਹੜੇ ਮਹਿਮਾ ਕਰਨ ਵਾਲੇ ਨੇ, ਜਿਹੜੇ ਪਰਮਾਤਮਾ ਦੀ ਵਡਿਆਈ ਕਰਨ ਵਾਲੇ ਗੁਰਮੁਖ ਨੇ, ਉਹ ਵੀ ਕਹਿੰਦੇ ਨੇ ਕਿ ਉਸ ਪਰਮਾਤਮਾ ਦਾ ਅੰਤ ਨਹੀਂ ਪਾਇਆ ਜਾ ਸਕਦਾ। ਆਦ ਮੱਧ ਅਰ ਅੰਤ, ਕਹਿੰਦੇ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਿਹੜਾ ਸਾਰਿਆਂ ਦਾ ਆਦ ਹੈ ਔਰ ਜਿਹੜਾ ਸਾਰਿਆਂ ਦਾ ਮੱਧ ਹੈ, ਜਿਹੜਾ ਸਾਰਿਆਂ ਦੇ ਅੰਤ ਵਿੱਚ ਹੈ। ਭਾਵ ਇਹਨੂੰ ਗੁਰਬਾਣੀ ਵਿੱਚ ਆਖਿਆ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਜਿਹੜਾ ਇਸ ਸੰਸਾਰ ਦੀ ਸ੍ਰਿਸ਼ਟੀ ਦੀ ਬ੍ਰਹਿਮੰਡ ਦੀ ਰਚਨਾ ਤੋਂ ਪਹਿਲਾਂ ਵੀ ਸੀ, ਹੁਣ ਵੀ ਮੌਜੂਦ ਹੈ ਔਰ ਅਗਾਂਹ ਵੀ ਸਦੀਵ ਕਾਲ ਰਹਿਣ ਵਾਲਾ ਹੈ। ਹੁਤੇ ਹੁਤ, ਕਹਿੰਦੇ ਜਿਹੜਾ ਪਹਿਲਾਂ ਵੀ ਹੈ ਸੀ, ਹੁਤੈ ਹੁਤ, ਹੁਤ ਦਾ ਅਰਥ ਹੈ ਹੁਣ ਵੀ ਮੌਜੂਦ ਹੈ। ਪੁੰਨ ਹੋਣਮ ਤੇ ਕਹਿੰਦੇ ਜਦੋਂ ਕੁਝ ਨਹੀਂ ਹੋਵੇਗਾ ਉਦੋਂ ਵੀ ਪਰਮਾਤਮਾ ਮੌਜੂਦ ਹੋਵੇਗਾ। ਉਸ ਪਰਮਾਤਮਾ ਦੇ ਚਰਨਾਂ ਤੇ ਨਮਸਕਾਰ। ਆਦ ਪੁਰਖ ਆਦੇਸ ਚਰਨ ਸਰੀ ਸਤਿਗੁਰ ਓਨਮ। ਭਾਈ ਗੁਰਦਾਸ ਜੀ ਕਹਿੰਦੇ ਨੇ ਉਹ ਜਿਹੜਾ ਆਦ ਪੁਰਖ ਵਾਹਿਗੁਰੂ ਹੈ ਉਹਦੇ ਚਰਨਾਂ ਤੇ ਮੇਰੀ ਨਮਸਕਾਰ ਹੈ। ਚਰਨ ਸਰੀ ਸਤਿਗੁਰ ਓਨਮ, ਜਿਹੜਾ ਉਹ ਨਿਰੰਕਾਰ ਵਾਹਿਗੁਰੂ ਜਿਹੜਾ ਸਦੀਵ ਕਾਲ ਰਹਿਣ ਵਾਲਾ, ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਨ ਵਾਲਾ ਹੈ, ਭਾਈ ਗੁਰਦਾਸ ਜੀ ਕਹਿੰਦੇ ਉਹਦੇ ਚਰਨਾਂ ਤੇ ਮੇਰੀ ਬਾਰ-ਬਾਰ ਨਮਸਕਾਰ ਹੈ, ਬਾਰ-ਬਾਰ ਨਮਸਕਾਰ ਹੈ। ਸੋ ਇਹ ਭਾਈ ਗੁਰਦਾਸ ਜੀ ਨੇ ਜੋ ਅਕਾਲ ਪੁਰਖ ਦੀ ਉਸਤਤ ਦੇ ਵਿੱਚ ਜਿਹੜੇ ਸੋਰਠਾ, ਦੋਹਰਾ ਤੇ ਛੰਦ ਉਚਾਰਨ ਕੀਤਾ ਹੈ, ਸੋ ਬੇਅੰਤ ਭੁੱਲਾਂ ਹੋਈਆਂ, ਦਾਸ ਨੂੰ ਖਿਮਾ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।